ਹੁੰਦੇ ਨੇ, ਕਹਿੰਦੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਇਹ ਲੰਘ ਗਿਆ, ਮੁੜ ਕੇ ਨਹੀਂ ਆਉਂਦਾ। ਜਿਹੜਾ ਸਮਾਂ ਬੀਤ ਗਿਆ, ਉਹ ਮੁੜ ਕੇ ਨਹੀਂ ਆਉਂਦਾ। ਸੋ ਇੱਕ ਗੱਲ ਮੈਂ ਤੁਹਾਨੂੰ ਹੋਰ ਸੁਣਾਉਣਾ ਕਿ ਭੀੜ ਦੇ ਇਕੱਠ ਵਿੱਚ ਵੱਟੇ ਤੇ ਤਾੜੀਆਂ ਹੀ ਮਿਲਦੀਆਂ ਨੇ। ਭੀੜ ਦੇ ਇਕੱਠ ਵਿੱਚ ਵੱਟੇ ਤੇ ਤਾੜੀਆਂ ਹੀ ਮਿਲਦੀਆਂ ਨੇ। ਚੰਗੀ ਸੋਚ ਮਿਲਦੀ ਆ ਗ੍ਰੰਥਾਂ ਤੇ ਵਿਦਵਾਨਾਂ ਕੋਲੋਂ। ਰਕਮ ਵਿਆਜ ਵਾਲੀ ਮਿਲੇ ਬੈਂਕਾਂ ਤੇ ਸਾਹੂਕਾਰਾਂ ਪਾਸੋਂ। ਰਕਮ ਵਿਆਜ ਵਾਲੀ ਮਿਲੇ ਬੈਂਕਾਂ ਤੇ ਸ਼ਾਹੂਕਾਰਾਂ ਪਾਸੋਂ। ਹੱਕ ਸੱਚ ਦੀ ਕਮਾਈ ਮਿਲੇ ਮਿਹਨਤੀ ਕਿਸਾਨਾਂ ਕੋਲੋਂ। ਇੱਕ ਦੂਜੇ ਨੂੰ ਨਿੰਦਣ ਦੀ ਸੋਚ ਮਿਲੇ ਲੀਡਰਾਂ ਤੋਂ। ਇੱਕ ਦੂਜੇ ਨੂੰ ਨਿੰਦਣ ਦੀ ਸੋਚ ਮਿਲੇ ਲੀਡਰਾਂ ਤੋਂ। ਦੇਸ਼ ਭਗਤੀ ਦਾ ਜਜ਼ਬਾ ਮਿਲੇ ਆਰਮੀ ਜਵਾਨਾਂ ਕੋਲੋਂ। ਧੱਕੇ ਖਾ ਖਾ ਮਿਲਦੇ ਤਜਰਬੇ ਆ ਜ਼ਿੰਦਗੀ ਨੂੰ। ਧੱਕੇ ਖਾ ਖਾ ਮਿਲਦੇ ਤਜਰਬੇ ਆ ਜ਼ਿੰਦਗੀ ਨੂੰ। ਮਿਲੇ ਨਾ ਦਿਮਾਗ ਤੇਜ਼ ਕਦੇ ਖਾ ਕੇ ਬਦਾਮਾਂ ਕੋਲੋਂ। ਮਿਹਨਤਾਂ ਦੇ ਨਾਲ ਮਿਲੇ ਮੰਜ਼ਿਲ ਸੰਜੀਵ ਯਾਰੋ। ਮਿਹਨਤਾਂ ਦੇ ਨਾਲ ਮਿਲੇ ਮੰਜ਼ਿਲ ਸੰਜੀਵ ਖਾਰੇ, ਪਰ ਮਰਨ ਤੋਂ ਬਾਅਦ ਚਿਹਰਾ ਮੁੜ ਕੇ ਮਿਲੇ ਨਾ ਸ਼ਮਸ਼ਾਨਾਂ ਕੋਲੋਂ। ਮਰਨ ਤੋਂ ਬਾਅਦ ਉਹੀ ਚਿਹਰਾ ਮੁੜ ਮਿਲੇ ਨਾ ਸ਼ਮਸ਼ਾਨਾਂ ਕੋਲੋਂ। ਧੰਨਵਾਦ ਜੀ।